ਬੱਕਰੀ ਵੀ ਦੇਖ ਲੈ ਫਿਰ ਝੋਲਾ।
ਓਏ ਯਾਰ ਛੱਡ, ਮਾਰ ਗੋਲੀ ਬੱਕਰੀ ਦੇ, ਅੰਨੇ ਜਾਂ ਨੌਤੀ ਸੁੱਟ ਪਾਤੀਆਂ ਮੈਂ। ਤੂੰ ਕੱਲ ਬੱਕਰੀਆਂ ਰੱਖਣ ਸਿੱਖਿਆ, ਸਾਨੂੰ ਗਿੱਧੇ ਸਿਖਾਉਣਾ ਤੂੰ। ਰੋਟੀ ਖਾ ਲੈ ਨਿਚਲਾ। ਇਹਦਾ ਦੱਸ, ਆ ਸੁਣਦੀ ਆ ਸਾਡੀ ਵੀਡੀਓ, ਕਹਾਂ ਜੀ।
6000 ਦੀ ਫਿਰ। ਹੁਣ ਜਿੱਧਰ ਮੂੰਹ ਕਰ ਫਿਰ ਜੰਨਾ, ਕਿੱਥੇ ਨੂੰ ਤਾਂ ਐਂ ਭੱਜ ਲਿਆ ਜਿਵੇਂ ਕੋਈ ਹੁੰਦਾ। 6000 ਦੀ।
ਬਾਬਾ, 6000 ਦੀ ਦਿੰਨਾ? ਸਵਾਦ ਆ ਗਿਆ?
ਨਜ਼ਾਰਾ ਆ ਗਿਆ।
ਹਜ਼ਾਰ ਦੇਊਂ ਯਾਰ ਲੈ ਤੈਨੂੰ ਮੈਂ। ਕਿਉਂ ਗੋਪੀ?
ਹਾਂ, ਸਹੀ ਗੱਲ।
ਦਬਾ ਮੇਮਣੀ ਭੈਣ ਚੋਦ ਦਾ ਆਫਰ ਹੈ ਤੈਨੂੰ।
ਹੋਰ ਜੇ
ਸਹੀ ਗੱਲ ਆ।
ਛਿੱਤਰ ਜੁੱਤੀਆਂ ਖਾ ਕੇ ਆ ਮੰਡੀਆਂ 'ਚ ਖੜੇ ਆ ਹੈ ਦੀਆਂ। ਨਹੀਂ ਪਹੁੰਚਾ ਫੜਨ ਵਾਲੇ ਉਸਤਾਦ ਨੂੰ ਬਹੁਤ ਨੇ ਰੇ।
ਚੱਲ ਹੁਣ ਬਹੁਤ ਹੋ ਗਿਆ, ਜਾ ਫਿਰ ਚੱਲੀਏ।
ਵਾਧੂ।
ਅਸਲੀ ਚੀਜ਼ ਤਾਂ ਤੁਸੀਂ ਲੈ ਚੱਲੇ ਹੋ।
ਅਸਲੀ ਤਾਂ ਲਿਆਵਾਂਗੇ ਜਾਂ ਪੈਸੇ ਦੇਵਾਂਗੇ।
ਹੈਂ?
ਚੱਲ ਆ ਚੱਲੀਏ, ਚੱਲ।
ਨਹੀਂ ਕਰਨ ਹਟਦੇ।
ਕਿਹੜਾ ਲੱਤ ਟੁੱਟ ਗਈ?
ਕੰਮ ਨਹੀਂ ਕਰਨ ਹਟਦੇ ਮੰਡੀ 'ਚ। ਕਰਾਂਗੇ। ਹਾਂ, ਲੈ ਲੈ ਫਿਰ ਕੱਲੀ ਦਾ ਊਂ ਉਹ ਕੇਸ ਕਰੜਾ ਕਰ ਦੂੰ।
ਕੋਈ ਨਾ, ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਆਪਾਂ ਨੂੰ ਪੈਸਿਆਂ ਦਾ ਕੋਈ ਮਤਲਬ ਨਹੀਂ।
ਆ ਜਾ ਫਿਰ ਬਾਬਾ, ਆ ਕੱਲੀ ਦੇ ਦੇ ਭਾਈ, ਚੁੱਲ੍ਹਾ ਕਿਉਂ ਨਹੀਂ ਭਰੂਗਾ?
ਮੁੱਲ ਜਾ ਰਹੇ ਨੇ ਵੀ।
ਕਿਸੇ ਦਿਨ ਸਾਡੀ ਬੱਕਰੀ ਵੀ ਲੱਖ ਦੀ ਬਣੂ, ਸਾਨੂੰ ਵੀ ਪਤਾ ਹੈ।
ਬੱਕਰੀ ਵੀ ਦੇਖ ਲੈ ਫਿਰ ਝੋਲਾ।
ਓਏ ਯਾਰ ਛੱਡ, ਮਾਰ ਗੋਲੀ ਬੱਕਰੀ ਦੇ, ਅੰਨੇ ਜਾਂ ਨੌਤੀ ਸੁੱਟ ਪਾਤੀਆਂ ਮੈਂ। ਤੂੰ ਕੱਲ ਬੱਕਰੀਆਂ ਰੱਖਣ ਸਿੱਖਿਆ, ਸਾਨੂੰ ਗਿੱਧੇ ਸਿਖਾਉਣਾ ਤੂੰ। ਰੋਟੀ ਖਾ ਲੈ ਨਿਚਲਾ। ਇਹਦਾ ਦੱਸ ਕੀ ਮੰਗਦਾ ਹੈ?
ਇਹਦਾ 15,000 ਰੁਪਏ।
ਕੋਈ 15 ਨਹੀਂ ਦੇਣਾ, ਹਿਸਾਬ ਚ ਆ ਕੇ ਗੱਲ ਕਰ।
ਤੂੰ ਦੱਸ ਦੇ ਰਾਜੂ।
ਮੁੰਡਿਆ, ਪਸੰਦ ਹੈ?
ਮੇਮਣੀ ਆ ਕਿਹਨੂੰ ਕਹਿੰਦੇ ਨੇ।
ਨਾ ਮੇਮਣੀ ਪੂਰੀ ਲੰਬੀ।
ਹਾਂ।
ਪੂਰਾ ਪੂੰਝੜ, ਖੁੱਲੇ ਹੱਡਾਂ ਦੀ, ਲੰਬੀ ਗਰਦਨ ਦੀ, ਪੂਰੇ ਨੱਕ ਨਕੌੜੇ ਦੀ, ਕੰਨਾਂ ਦਾ ਕੀ ਚਾ ਭਾਲਦਾ ਹੈ?
ਆਹੋ ਫਿਰ।
ਫਿਰ ਤੂੰ ਜੇ ਚੀਜ਼ ਚੰਗੀ ਲੈਣਾ, ਹੁਣ ਰੁਪਈਆਂ ਕੰਨੀ ਤੂੰ ਵੀ ਨਾ ਦੇਖੀ। ਬਾਬੇ ਨੇ ਜੋ ਕੁਛ ਮੰਗ ਲਿਆ ਮੰਗ ਲੈਣ ਦੇ। ਹੈ?
ਰਾਇ ਕਰ ਲੈ ਰਾਜੂ।
ਹਾਂ ਦੱਸ।
ਰਾਇ ਕਰ ਪਰਾਂ ਨੂੰ ਹੋ ਕੇ।
ਦੀ ਵੀ ਲੋੜ ਨਹੀਂ, ਤੂੰ 1 ਰੁਪਈਆ ਨਾ ਦੇਈਂ, ਬੇਮਨੀ ਲੈ ਜਾ। 1 ਰੁਪਈਆ ਨਹੀਂ ਤੇਥੋਂ ਲੈਂਦਾ। ਆ ਸੁਣਦੀ ਆ ਸਾਡੀ ਵੀਡੀਓ, ਕਹਾਂ ਜੀ।
6000 ਦੀ ਫਿਰ। ਹੁਣ ਜਿੱਧਰ ਮੂੰਹ ਕਰ ਫਿਰ ਜੰਨਾ, ਕਿੱਥੇ ਨੂੰ ਤਾਂ ਐਂ ਭੱਜ ਲਿਆ ਜਿਵੇਂ ਕੋਈ ਹੁੰਦਾ। 6000 ਦੀ।
ਬਾਬਾ, 6000 ਦੀ ਦਿੰਨਾ?
6.5 ਦੀ।
ਬਾਬਾ, 7 ਦੀ ਦਿੰਨਾ?
ਰਹਿਣ ਦੇ, ਆ ਜਾ।
ਬਾਬਾ ਲੈ ਉਰੇ ਆ, ਆ ਸੁਣਦੀ ਆ ਵੀਡੀਓ।
ਰਹਿਣ ਦੇ, ਰਹਿਣ ਦੇ, ਆ ਜਾ।
ਸਤਿ ਸ੍ਰੀ ਅਕਾਲ ਜੀ।
ਉਹ ਆ ਜਾ। ਰਹਿਣ ਦੇ, ਰਹਿਣ ਦੇ।
ਲੈ ਮੇਮਨੀ ਬਾਈ, ਐ ਕਰ, 8000 ਦੀ ਮੇਰੀ ਹੋ ਗਈ, ਸਾਈ ਰੱਖ ਸੌ 1000 ਰੁਪਿਆ, 8 ਦੀ ਮੇਰੀ ਹੋ ਗਈ, ਮੈਂ ਮੇਰੇ ਘਰੇ ਲਈ ਆਊਂ ਆਥਣ ਨੂੰ।
ਉਹ ਰਹਿਣ ਦੇ ਵੀਰੇ, ਰਹਿਣ ਦੇ, ਰਹਿਣ ਦੇ।
ਕਿਹੜੀ ਮੇਮਣੀ ਦਾ ਕਰਿਆ?
ਬੱਕਰੀ ਦਾ ਇੱਕ ਦਾ ਮੇਮਣਾ ਮਰ ਗਿਆ, ਪਾਲ ਨੂੰ ਸਾਈ ਨੂੰ ਚੰਗਾ ਕੇ ਟੰਗ ਫੜ ਫੜ।
ਉਹ ਦੇਣੀ ਨਹੀਂ ਬਈ।
ਕਿਉਂ, ਕਾਹਤੋਂ ਨਹੀਂ ਦੇਣੀ? ਅਗਲਾ ਇਹ ਨਾ ਕਹੇ ਵੀਡੀਓ ਚੱਲਦੀ ਆ ਵੀ ਰਾਜੂ ਨੇ ਮੁੱਲ ਨਹੀਂ ਲਾਇਆ। ਮੇਰੇ ਵਾਸਤੇ ਲੈ ਕੇ ਦੇ, ਤੈਨੂੰ 500 ਦੇਊਂ ਦਲਾਲੀ ਦਾ। ਦੇਖ ਅੱਜ ਦਲਾਲੀ ਦਾ ਦਲਾਲ ਬਣ।
ਹਾਂ ਬਣ ਬਣ।
ਸਵਾਦ ਆ ਗਿਆ?
ਨਜ਼ਾਰਾ ਆ ਗਿਆ।
ਹਜ਼ਾਰ ਦੇਊਂ ਯਾਰ ਲੈ ਤੈਨੂੰ ਮੈਂ। ਕਿਉਂ ਗੋਪੀ?
ਹਾਂ, ਸਹੀ ਗੱਲ।
ਦਬਾ ਮੇਮਣੀ ਭੈਣ ਚੋਦ ਦਾ ਆਫਰ ਹੈ ਤੈਨੂੰ।
ਹੋਰ ਜੇ ਦਊ ਤਾਂ ਹੀ ਆ ਹੁਣ ਅਗਲਾ। ਉਹ ਤਾਂ ਕਹਿੰਦਾ ਬੱਕਰੀ, ਕਹਿੰਦਾ ਬੱਕਰੀ ਖਰਾਬ ਹੁੰਦੀ ਆ ਮੇਰੀ।
ਚੱਕ ਦੇ ਫੱਟੇ, ਚੱਕ ਦੇ ਫੱਟੇ। ਰਾਜੂ ਹੋਰੀ ਨੇ ਬੱਕਰੀ ਪਸੰਦ ਆ ਜੇ ਲੱਖ ਦੀ ਖਰੀਦਾਂਗੇ।
ਹਾਂ, ਭੇਡਾਂ ਤੇਰੇ ਉਹਨੇ ਪਿਆਰੀ ਨੇ ਕੀ ਮੰਗਿਆ ਮੈਥੋਂ?
ਖਰੀਦਦੇ ਵੀ ਆ, ਦੰਨੇ ਵੀ ਆ। ਸਹੀ ਗੱਲ ਆ।
25 25 ਮੰਗਿਆ। ਉਹਦੇ ਬਾਰੇ ਚ ਜਾ ਕੇ ਮੈਂ 50,000 ਦੀ ਮਹਾਰਾਸ਼ਟਰ ਨੂੰ ਬੱਕਰੀ ਲੈ ਕੇ ਦਿੱਤੀ।
25 25।
ਮੇਰੇ ਅੱਗੀਆਂ ਭੇਡਾਂ ਪਸੰਦ ਆ। ਕਹਿੰਦਾ 25 25,000 ਨੂੰ। ਮੈਂ ਪਾਦਾ ਨਹੀਂ ਪੁੱਛਿਆ, ਮੈਂ ਫੜ ਸਾਈ।
ਉਹ ਜਦੇ ਸਾਈ ਫੜਾਇਆ।
ਚੱਕ ਹੋ ਗਈਆਂ, ਭੇਜ ਗੱਡੀ ਚ ਦੋ ਲੇਲੇ ਤੇ ਗਏ ਲਾ। ਹੁਣ ਹੋਈਆਂ ਨੇ ਮੁੰਨੇ ਤੋਂ ਬਾਅਦ ਤਿਆਰ ਸੂਣ ਤੇ।
ਓਏ ਆਹੋ ਵੀਰ।
ਚੱਕ ਮਹਾ
ਜਿਹੜੀ ਇਹਦੀ ਮਾਂ ਹੈ, ਉਹ ਦੇਖਤਾ ਸੀ ਝੋਲਾ ਖੋਲ ਕੇ ਦੇਖ।
ਪੈ ਜੋ ਐ ਲਟਕਦੀਆਂ ਨੇ ਪੂੰਛਾਂ ਡੱਡੀਆਂ ਭੇਡਾਂ ਉੱਚੀਆਂ ਜਮਨਾ ਪਰੀ, ਜਿਨ੍ਹਾਂ ਦੇ ਲੇਲੇ ਐ ਕਹਿੰਦੇ ਨੇ ਲੋਕ ਮੈਨੂੰ ਲੇਲਾ ਦੇ ਦੇ। ਜਿਵੇਂ ਮੈਂ ਮਹਿੰਗੀਆਂ ਲੈਤੀਆਂ ਨੇ, ਮੈਂ ਵੀ ਲੇਲੇ ਮਹਿੰਗੇ ਵੇਚੂ।
ਬੱਚੇ ਦੋ ਨੇ ਉਹਦੇ, ਦੋ ਨੇ ਫਿਰ
ਚੀਜ਼ਾਂ ਦੇ ਮੁੱਲ ਲੱਗਦੇ ਨੇ, ਇਹ ਬਰੀਡਾਂ ਦੇ ਕੋਈ ਮੁੱਲ ਨਹੀਂ। ਉਸਤਾਦ ਜੀ, ਮੈਂ ਤੇਰਾ ਚੇਲਾ ਬਣਦਾ, ਤੂੰ ਮੇਰਾ ਬਣਾ ਉਸਤਾਦ ਜੀ, ਫੇਰ ਵਜਾਈ ਸਾਜ਼ ਜੀ। ਹਾਂ, ਕਿਉਂ ਬਈ?
ਸਹੀ ਗੱਲ ਆ।
ਛਿੱਤਰ ਜੁੱਤੀਆਂ ਖਾ ਕੇ ਆ ਮੰਡੀਆਂ 'ਚ ਖੜੇ ਆ ਹੈ ਦੀਆਂ ਨਹੀਂ ਪਹੁੰਚਾ ਫੜਨ ਵਾਲੇ ਉਸਤਾਦ ਨੂੰ ਬਹੁਤ ਨੇ ਰੇ।
ਵਾਧੂ ਨੇ।
ਚੱਲ ਹੁਣ ਬਹੁਤ ਹੋ ਗਿਆ, ਜਾ ਫਿਰ ਚੱਲੀਏ।
ਵਾਧੂ। ਬਾਬਾ ਦੇ ਦੇ, ਮੁੰਡੇ ਦਾ ਮਨ ਰਾਜੀ ਕਰ ਦੇ। ਮੈਨੂੰ ਲਾ ਦਿੰਦੇ ਪੈਸਿਆਂ ਪਿੱਛੇ ਨਾ ਭੱਜ।
7000 ਰੁਪਏ ਦੇਣੇ ਦਬਾ ਦੇ।
ਅੱਠ ਤਾਂ ਮੈਂ ਲਈ ਖੜਾ।
ਬਸ ਫਿਰ ਦੇਖ ਲੈ, ਦਿੰਦਾ ਤੈਨੂੰ 8 ਦੀ।
ਅੱਠ ਦੀ ਮੈਨੂੰ ਦਵਾ, ਤੈਨੂੰ 1000 ਅੱਡ ਦਲਾਲੀ ਦਾ।
ਦਬਾਉਣ ਨੂੰ ਮੈਂ ਦਵਾਉਂਗਾ ਹੁਣ, ਮੈਂ ਤਾਂ ਤੈਨੂੰ ਲੈ ਕੇ ਆਇਆ ਮੂਹਰੇ ਕਰਾ ਕੇ ਵੀ ਦਬਾ।
ਨੌ ਦੀ ਦਵਾ, 1000 ਤੇਰਾ।
ਚੱਲ ਰਹਿਣ ਦੇ, ਆ ਜਾ, ਉਹਨੇ ਦੇਣੀ ਨਹੀਂ ਹੈਗੀ।
ਦੇਊ ਦੇ ਬਾਬਾ, ਮੈਨੂੰ ਤਾਂ ਦੇ ਦੇ।
ਪੱਠ ਦਊਂਗਾ 14,000 ਦੀ, ਅੱਧੂ ਘੱਟ ਰੁਪਈਆ ਨਹੀਂ ਦੇਣੀ, ਚਾਹੇ 15 ਕਿਹੜਾ, 12 ਕਿਹੜਾ, 11 ਕਿਹੜਾ, 10 ਕਿਹੜਾ, 13 ਕਿਹੜਾ।
ਐ ਨਹੀਂ ਜੱਗ ਲੁੱਟਣ ਨੂੰ ਕੋਈ ਫਿਰ।
14 ਨਹੀਂ ਰਹਿਣ ਦੇ ਫਿਰ ਲੁੱਟਣ ਨੂੰ, ਮੈਨੂੰ ਕਿਹੜਾ ਲੁੱਟਣ ਦੀ ਲੋੜ ਆ?
ਨਾ, ਤੇਰੀ ਸਿਰੇ ਕਹਾਣੀ ਲਾਤੀ।
ਮੈਂ ਲੁੱਟਦਾ ਹੀ ਨਹੀਂ ਵੀਰੇ, ਮੈਨੂੰ ਕੀ ਲੋੜ ਆ ਲੁੱਟਣ ਦੀ? ਮੈਂ ਕਿਉਂ ਬੱਕਰੀ 55,000 ਦੀ ਡੰਡ ਲਾਉਣੀ ਆਪਦੀ?
ਇੱਕ ਨਾਲ ਵੀ ਵੇਚ ਦੇਗਾ ਬੱਕਰੀ ਤਾਂ ਤੂੰ।
ਅਸਲੀ ਚੀਜ਼ ਤਾਂ ਤੁਸੀਂ ਲੈ ਚੱਲੇ ਹੋ।
ਹਾਸਲੀ ਤਾਂ ਲਿਆਵਾਂਗੀ ਜਾਂ ਪੈਸੇ ਦੇਵਾਂਗੇ।
ਹੈਂ,
ਚੱਲ ਆ ਚੱਲੀਏ, ਚੱਲ
ਲੈ ਲੈ ਮੁੰਡਿਆ, ਮਾੜਾ ਮੋਟਾ ਦੇਖ ਲੈ ਜੇ ਤੈਂ ਲੈਣੀ ਹੈ
ਤੁਸੀਂ ਲੈ ਲੈ ਮਲਾਈ, ਪਲੇਟਾਂ ਕੌਣ ਚੱਟੂ?
ਪਲੇਟਾ ਤੂੰ।
ਪਲੇਟਾਂ ਚੱਟਣ ਜੋਗਾ ਛੱਡੋ ਨਾ, ਉਹ ਵੀ ਨਹੀਂ ਛੱਡਦੇ।
ਉਹ ਵੀ ਖੜਾ ਦੇਖ,
ਤੇ ਮੈਂ ਕਦੋਂ ਝੂਠੇ ਚੱਟੂ ਕਹਿੰਦੇ ਆ, ਮੈਂ ਨਹੀਂ ਚੜਦਾ।
ਉਹ ਚੱਟੇਗਾ ਨਹੀਂ।
ਚੱਲ ਆ ਜਾ ਰਾਜੂ।
ਓਏ ਲੈ ਲੈ ਖਸਮਾ ਦੇ ਲੈ, ਤੇਰੇ ਵਾਸਤੇ ਮੱਥਾ ਮਾਰ
ਉਹ ਨਹੀਂ, ਮਹਿੰਗੀ ਪੈਂਦੀ ਆ, ਕੱਲੀ ਮਹਿੰਗੀ ਪੈਂਦੀ ਆ।
ਖੜ ਜਾ ਤੂੰ, ਪੱਠ ਨਾ ਲਈ ਵੀਰੇ,
ਨਾ ਲਈ ਯਾਰ।
ਤੂੰ ਨਾ ਲੈ ਪੱਠ, ਤੈਨੂੰ ਆਪਾਂ ਦੇ ਕੇ ਵੀ ਰਾਜੀ ਨਹੀਂ ਹੈਗੇ ਜਿਹੜੀ ਗੱਲ।
ਪਤੰਦਰਾ, ਤੇਰੇ ਪਿੱਛੇ ਮੈਂ ਤਾਂ ਦਲਾਲੀ ਵੀ ਤੈਨੂੰ ਛੱਡਤੀ
ਉਹ ਦਲਾਲੀ ਨੂੰ ਕਿ ਦਲਾਲੀ ਲੈ ਲਈ ਤੂੰ, ਦਲਾਲੀ ਚੀਜ਼ ਤਾਂ ਫਿਰ ਮਿਲੇ।
ਵੀ ਛੱਡ ਯਾਰ, ਤੈਨੂੰ ਚੀਜ਼ ਚੰਗੀ ਤੜਕੇ ਦਾ ਫਿਰਦਾ ਤੂੜਿਆ।
4 ਲੀਟਰ ਬੱਕਰੀ ਥੱਲੋਂ ਦੁੱਧ ਚੋਲੀ।
ਬੱਕਰੀ ਦਾ ਕੰਨ ਵੀ ਬਹੁਤ ਚੌੜਾ ਬੱਕਰੀ ਦਾ। ਕਿਆ ਬਾਤ ਹੈ ਨਾ, ਬੱਕਰੀ ਚੰਗੀ ਹੈ ਬਾਬਾ ਤੇਰੀ।
ਬੱਕਰੀ ਦੇਖ ਲੈ ਲਾ।
ਤੇ ਤੜਕੇ ਤੜਕੇ ਦਾ ਦੁੱਧ ਛੱਡਿਆ ਐ ਤਾਂ ਵੇਚਣ ਦਾ ਮਾਰਾ
ਤੜਕੇ ਹੁਣ ਵੀ
ਹੁਣ ਵੀ ਚੰਗਾ ਤੇ ਬਾਬੇ, ਹੁਣ
ਅਗਲਾ ਲਿਆਊ।
ਚੰਗਾਇਆ, ਹੁਣ ਵੀ ਚੰਗਾਏ ਨੇ।
ਵੀ ਮੇਮਨੇ ਚੰਗਾਏ ਨੇ ਰਾਜੂ, ਹੁਣ ਵੀ ਪੱਠਾ ਕਣੀ।
ਹਾਂ, ਪੱਠਾਂ ਮੂੰਹ ਨਹੀਂ ਕਰਦੀਆਂ, ਕਰਾਲਾ ਇਧਰ ਨੂੰ ਜੇ ਕਰਦੀਆਂ ਨੇ। ਨਾਲੇ ਬੱਕਰੀ ਦੇਖ ਲੈ, ਲੈ ਪਈ ਆ ਰੂਹ ਵਰਗੀ, ਲੈ
ਤੇ ਸਣੇ ਬੱਕਰੀ ਲੈ ਲੈ।
ਨਾ ਨਾ, ਬੱਕਰੀ ਤਾਂ ਵਧੀਆ ਵੀਰੇ। ਉਹ ਨਹੀਂ ਲੈਣੀ ਬੱਕਰੀ ਆਪਾਂ ਨੇ, ਬੱਕਰੀਆਂ ਹੈਗੀਆਂ ਆਪਣੇ।
ਇਹਨੂੰ ਕੱਲੀ ਪੱਠੇ ਲੈ
ਅੱਛਾ
ਇਹਦੇ ਪੱਠੇ ਨੇ,
ਲਵੇ।
ਅੱਛਾ ਜੀ,
ਪੰਜ ਚਾਰ ਪੱਠਾਂ ਲੈਣੀਆਂ ਆਪਾਂ ਨੇ ਕੱਲੀਆਂ।
ਫਿਰ ਇਸ ਲੋਟ ਤਾਂ ਨਹੀਂ ਪੱਠਾ ਆਪਾਂ ਲੈ ਸਕਦੇ, ਇੰਨੇ ਆਥਣੇ ਹੋ ਜੂ, ਇਸ ਲੋਟ ਤਾਂ ਨਹੀਂ ਆਪਾਂ ਲੈ ਸਕਦੇ।
ਰਿਲਾਇੰਸ ਦਾ ਪੈਟਰੋਲ ਪੰਪ ਹੈ ਇਹ।
ਚੱਲ ਕੋਈ ਗੱਲ ਨਹੀਂ ਫਿਰ, ਆਪਾਂ ਕਿਹੜਾ ਕੋਈ ਉਹ ਕਰਦੇ।
ਕਿਉਂ ਹੁਣ ਦੁਨੀਆ ਹਰੇਕ ਸਿਆਣੀ ਹੋ ਗਈ, ਚੰਗੀ ਚੀਜ਼ ਦਾ ਚੰਗਾ ਮੁੱਲ ਹੈ, ਮਾੜੀ ਦਾ ਅਸੀਂ ਰੁਪਈਆ ਨਹੀਂ ਲਾਉਂਦੇ।
ਆਹੋ।
ਦੁਨੀਆ ਨੈੱਟ ਦੇਖਦੇ ਹਰੇਕ ਸਿਆਣੀ ਹੋ ਗਈ, ਏਡੇ ਏਡੇ ਜਵਾਕ ਵੀ ਹੁਸ਼ਿਆਰ ਹੋ ਗਏ ਵੀ ਬਚਿਓ ਮੋੜ ਤੋਂ।
ਸਿਆਣੇ, ਸਹੀ ਗੱਲ ਆ, ਸਹੀ ਗੱਲ ਆ।
ਬਚਿਓ ਮੂਡ ਤੋਂ ਬਚਿਓ, ਸਹੀ ਗੱਲ ਆ।
ਹੋਰ ਹਾਂ।
ਆਓ ਫਿਰ, ਬਚਿਓ ਮੋੜ ਤੋਂ, ਬਚਿਓ ਚੋਰ ਤੋਂ। ਗੱਲ ਸਹੀ ਹੈ, ਇਹ 'ਚ ਤਾਂ ਕੋਈ ਝੂਠ ਹੀ ਨਹੀਂ। ਕਿਉਂ ਮੇਰਾ
ਮੈਨੂੰ ਤਾਂ ਚੋਰ ਕਹਿੰਦੇ ਨੇ ਲੋਕ, ਕਹੀ ਜਾਣ। ਨੀਵੀਂ ਪਾਈ ਤੁਰਦੇ ਆ, ਕੰਮ ਨਹੀਂ ਕਰਨ ਹਟਦੇ, ਕੰਮ ਨਹੀਂ ਕਰਨ ਹਟਦੇ ਮੰਡੀ 'ਚ ਕਰਾਂਗੇ।
ਕਹੀ ਜਾਣ ਫਿਰ, ਜੇ ਅਸੀਂ ਕਹਿੰਦਾ ਫਿਰ ਕਿਹੜਾ ਲੱਤ ਟੁੱਟ ਗਈ?
ਹਾਂ, ਦੇਖ ਲੈ, ਚੇਲੇ ਚੱਕਦੇ ਨੇ ਮੈਨੂੰ ਬਾਬੇ ਨੂੰ। ਆਪਦੇ ਲੋ ਪਤੰਦਰਾ ਮੈਂ ਉਹ ਕਾਹਨੂੰ
ਆ ਧਰਦੇ ਹੁਣ, ਗਰਮੀ ਹੋ ਗਈ,
ਫੜ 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 ਲੈ।
ਧਰਦੇ ਪੁੱਠੇ ਸੰਢ ਲਾਉਣੇ।
ਗਰਮੀ ਹੋ ਗਈ।
ਦਾ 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 ਲੈ,
ਨਾ ਨਾ, ਫੇਰ ਨਹੀਂ ਐ।
ਐ ਤਾਂ ਚਿੰਬੜ ਜੂ ਬਾਬਾ।
ਪਰਨਾ ਦੀ ਗੱਲ।
ਪਰਨਾ
ਲੈ ਛਡਾ ਕੇ ਦੇਖੀ, ਪੱਕਾ ਝੋਟਾ ਗੇਰ ਲਾ ਦੂੰ, ਝੋਟਾ ਗੇਰ ਲਾ ਦੂੰ। ਛਡਾ
ਇਹ ਤਾਂ ਕੋਡੀ ਵਾਲੇ ਵਾਲੀ ਗੱਲ ਕਰਤੀ ਤੂੰ, ਫਤਿਹ ਵਾਲੀ।
ਛਡਾ, ਕਿੱਡਾ ਜਵਾਨ ਹੈ ਤੂੰ, ਛਡਾ ਛਡਾ। ਹਾਰ ਗਿਆ ਆ, ਹਾਰ ਗਿਆ ਬਈ।
ਹਾਰ ਗਿਆ ਵੀ, ਹਾਰ ਗਿਆ ਵੀ, ਹਾਰ।
ਆ ਲੈ, ਆਹਰਾ ਤਾਂ ਕਿੱਡਾ ਜਵਾਨ ਆ। ਹਾਂ, ਲੈ ਪੱਗ ਬੰਨ ਤਾਏ ਦੇ। ਉਹ ਨਾ ਮੇਰਾ ਪੋਤਾ ਹੈ ਇਹ।
ਅੱਛਾ, ਉੱਥੇ ਚੱਲਦੇ ਆ।
ਚੱਲ ਖੁਸ਼ ਹੋ ਬਈ?
ਆਹ ਨਾਲ ਕੋ ਦੇ ਇੰਦਾ ਧਰ ਦੇ, ਉੱਥੇ ਲਾਈ ਜਾਂਦਾ ਉਹ ਚੱਕ।
ਕਾਹਨੂੰ ਲੈ ਜਾ, ਤੇਰੇ ਵਰਗੇ ਚੋਰ ਦਾ ਤਵਾਰ ਹੈ।
ਪਹਿਲਾਂ ਮੈਂ ਕਹਿ ਤੇ ਰਿਹਾ।
ਚੋਰ ਹੈ ਪੱਕਾ ਹੈ, ਉਹ ਵੀ ਚੋਰ।
ਕਿੱਥੇ ਲਾਈ ਚੋਰੀ ਦਸਤਾ ਦੇ।
ਬੜੇ ਥਾਵੇਂ ਲਾਈ ਤੈਨੇ, ਖਾ ਲਈ ਲੁੱਟ ਕੇ ਦੁਨੀਆ ਸਾਰੀ, ਤਾਂ ਹੀ ਉੜਦੀ ਹੈ ਨੰਗੇ ਸਿਰ ਦੀ ਤੇਰੀ ਫੁਲਕਾਰੀ। ਹਾਂ, ਮਾਰਦਾ ਫਿਰਦਾ ਮੰਡੀਆਂ ਚ ਉਡਾਰੀ ਅੱਜ।